ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਤਿੰਨ ਅਗਸਤ ਦੋ ਹਜ਼ਾਰ ਚੌਵੀ, ਦਿਨ ਹੈਗਾ ਸ਼ਨੀਵਾਰ। ਅੱਜ ਮੈਂ ਨਵਾਂ ਪਰਨਾ ਬੰਨਿਆ ਹੋਇਆ, ਅੱਜ ਲੱਗਿਆ। ਹਾਂ, ਉਹੀ ਗੱਲ ਕਿ ਕੁਛ ਸਮਝ ਨਹੀਂ ਆ ਰਿਹਾ ਕਿ ਲਾਈਫ 'ਚ ਕੀ ਕਰਨਾ ਹੈ, ਕੀ ਨਹੀਂ ਆ। ਅਤੇ ਹੁਣ ਪਤਾ ਵੀ ਹਰ ਇੱਕ ਦਾ ਹੀ ਆਲਮੋਸਟ ਮੇਰੇ ਨਾਲ ਦਿਆਂ ਦਾ ਸੇਮ ਹੀ ਹੈ, ਕਿਸੇ ਨਾ ਕਿਸੇ ਵਿੱਚ ਸਿਚੁਏਸ਼ਨ ਜਮਾਂ ਸੇਮ ਹੀ ਹੈ। ਹਰ ਕੋਈ ਜਾਂ ਤਾਂ ਕੋਈ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨੂੰ ਨਹੀਂ ਪਤਾ ਕਲੀਅਰ ਹੋ ਜੂ ਜਾਂ ਨਹੀਂ। ਕੋਈ ਘਰੋਂ ਮਤਲਬ ਨਹੀਂ ਹੈਗਾ ਠੀਕ ਬਹੁਤਾ ਜ਼ਿਆਦਾ, ਤਾਂ ਉਹਨੂੰ ਫਾਈਨੈਂਸ਼ੀਅਲ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਕੁਛ ਦੇ ਸੁਪਨੇ ਹੋਰ ਆ, ਉਹਨਾਂ ਨੂੰ ਲੱਗਿਆ ਹੋਇਆ ਚੇਸ ਕਰਨ, ਬਟ ਕਲੈਰਿਟੀ ਕਿਤੇ ਵੀ ਨਹੀਂ ਹੈਗੀ। ਸੇਮ ਮੇਰੇ ਨਾਲ ਹੈ। ਤਾਂ ਜੇ ਦੇਖਿਆ ਜਾਵੇ ਕੋਈ ਜ਼ਿਆਦਾ ਖਤਰਨਾਕ ਦਿਮਾਗ 'ਤੇ ਲੋਡ ਲੈਣੇ ਵਾਲੀ ਸਿਚੁਏਸ਼ਨ ਨਹੀਂ ਹੈਗੀ, ਕਿਉਂਕਿ ਲੋਡ ਲਓਗੇ ਤਾਂ ਹੱਲ ਤਾਂ ਕੁਛ ਨਹੀਂ ਹੋਣਾ ਹੈਗਾ। ਅਗਰ ਪ੍ਰੋਬਲਮ ਹੈ ਤਾਂ ਸੋਲਵ ਕਰਨੀ ਹੈ, ਓਬਵੀਅਸ ਜਿਹੀ ਗੱਲ ਹੈ, ਸਟੈਪ ਚੁੱਕੋ, ਸੋਲਵ ਹੋ ਜਾਊਗੀ। ਐਂਡ ਹਾਲੇ ਸੋਚਣ ਦੀ ਲੋੜ ਹੈ ਕਿ ਮੈਂ ਇਕੱਲਾ ਨਹੀਂ ਹੈਗਾ, that's right. ਅਤੇ ਦੂਜੀ ਗੱਲ ਦੂਜੀ ਗੱਲ ਹੈਗੀ ਸੀ ਵੀ ਹਾਂ, ਉਮਰ ਸਿੱਖਣੇ ਦੀ ਹੈ, ਉਹਦੇ ਆਪਾਂ ਰਿਸਕ ਲੈ ਸਕਦੇ ਹਾਂ। ਹੁਣ ਜਿੱਦਾਂ ਮੈਂ ਰਿਸਕ ਲੈ ਸਕਦਾ ਵੀ ਮੇਰੇ ਕੋਲ ਆਪਸ਼ਨ ਹੈਗੇ। ਹੁਣ ਅੱਗੇ ਮੇਰੇ ਚਾਚੇ ਜੀ ਬੈਠੇ ਤੇ ਮੇਰੇ ਚਾਚੇ ਜੀ ਲੱਗਦੇ ਤਾਂ ਗੁਆਂਢੀ ਹੈ, ਅਤੇ ਉਹ ਵੀ ਆਪਣੀ ਸ਼ੋਪ ਹੈ ਉਹਨਾਂ ਦੀ ਅਤੇ ਉਹ ਕੰਮ ਕਰਦੇ। ਤਾਂ ਉੱਦਾਂ ਹੀ ਗੱਲਬਾਤ ਕਰ ਰਹੇ ਤਾਂ ਸਾਡੇ ਉਰੇ ਨੇੜੇ ਸਵਿਮਿੰਗ ਸਿਖਾਉਂਦੇ, ਤਾਂ ਮੈਂ ਕਿਹਾ ਵੀ ਮੈਂ ਸਵਿਮਿੰਗ ਸਿੱਖ ਲੈਣੀ। ਤਾਂ ਬਾਕੀ ਨਾਲ ਦੇ ਮੁੰਡੇ ਕਹਿੰਦੇ ਵੀ ਛੱਡ, ਕਿਆ ਸਿੱਖਣੀ, ਇਹਦਾ ਕਿਆ ਫਾਇਦਾ ਕਿਆ? ਮੇਰੇ ਘਰ ਦੇ ਵੀ ਕਹਿੰਦੇ ਕਿਆ ਫਾਇਦਾ, ਪਰ ਉਹਨੇ ਕਿਹਾ ਵੀ ਕਹਿੰਦੇ ਸਿੱਖ ਲਾ, ਕੋਈ ਚੱਕਰ ਨਹੀਂ, ਵੀ ਤੇਰੀ ਉਮਰ ਹੈਗੀ ਆ, ਤੂੰ ਕਰ ਸਕਦਾ ਜੋ ਵੀ ਹੈ। ਵੀ ਕਹਿੰਦੇ ਵੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਹੁਣ, ਨਹੀਂ ਜੀ ਕਿਹਦਾ ਨਹੀਂ ਕਰਦਾ ਹੈਗਾ, ਜਸਟ ਜਸਟ ਵੈਸੇ ਹੀ, not for something but just ਵੈਸੇ ਹੀ ਸਿੱਖਣ ਵਾਸਤੇ ਸਿੱਖਣ ਵਾਸਤੇ ਕਿ ਮੇਰੇ ਕੋਲ ਟਾਈਮ ਹੈ, ਹਾਲ ਦੀ ਘੜੀ 'ਚ ਮੇਰੇ ਕੋਲ ਬਹੁਤ ਟਾਈਮ ਹੈ ਕੁਛ ਨਵਾਂ ਟਰਾਈ ਕਰਨ ਦਾ, ਫੇਲ ਹੋਣ ਦਾ, ਥੋੜ੍ਹਾ ਟਾਈਮ ਲਾਉਣੇ ਦਾ, ਜਿੱਥੇ ਵੀ ਜੋ ਵੀ ਜਿਵੇਂ ਵੀ ਕਰਨਾ ਤਾਂ ਹੈ ਟਾਈਮ, ਠੀਕ ਹੈ। ਅਤੇ ਅਤੇ ਮੈਨੂੰ ਫਾਇਦਾ ਲੈਣਾ ਚਾਹੀਦਾ ਟਾਈਮ ਦਾ। ਹਾਂ, ਟੈਨਸ਼ਨ ਟੁਨਸ਼ਨਾਂ ਤਾਂ ਹੁੰਦੀਆਂ ਹੀ, ਕਿਹਨੂੰ ਨਹੀਂ ਹੁੰਦੀਆਂ ਹੈਗੀਆਂ, ਪਰ ਜਿੰਨਾ ਟਾਈਮ ਹੈ ਤਾਂ ਉਹਦਾ ਫਾਇਦਾ ਲਓ। ਔਰ ਮੈਨੂੰ ਸੌਂ ਕੇ ਨਹੀਂ ਗਾੜਨਾ ਔਰ ਮੈਨੂੰ ਨਵੀਆਂ ਚੀਜ਼ਾਂ ਸਿੱਖਣੀਆਂ, ਇਹ ਮੇਰੀ ਮੇਰੇ ਮੈਨੂੰ ਨਸੀਹਤ ਜੀ। ਦੂਜੀ ਗੱਲ ਹੋ ਜਾਂਦਾ ਜਿਵੇਂ ਮਾਈਂਡ 'ਤੇ ਕੋਈ ਲੋਡ ਹੁੰਦਾ, ਕੋਈ ਗੱਲ ਹੁੰਦੀ ਹੈ, ਕਿਸੇ ਨੂੰ ਕੁਛ ਕਹਿ ਦਿੱਤਾ ਹੁੰਦਾ ਆਪਾਂ ਨੂੰ, ਉਹੀ ਮਾਈਂਡ 'ਚ ਘੁੰਮ, ਆਪਾਂ ਕਹਿੰਦੇ ਵੀ ਆਪਾਂ ਭੁੱਲ ਜਾਈਏ ਕਿਸੇ ਚੀਜ਼ ਨੂੰ ਜਾਂ ਕਿਸੇ ਚੀਜ਼ ਨੂੰ, ਕਿਸੇ ਦੀ ਕਹੀ ਗੱਲ ਨੂੰ ਜਾਂ ਕੋਈ ਵੀ ਸਿਚੁਏਸ਼ਨ ਨੂੰ ਆਪਾਂ ਕਹਿੰਦੇ ਵੀ ਭੁੱਲ ਜਾਈਏ। ਪਹਿਲੀ ਗੱਲ ਇਹ, ਜੇ ਭੁੱਲ ਗਏ ਕਿਸੇ ਬੁਰੇ ਐਕਸਪੀਰੀਅੰਸ ਨੂੰ ਭੁੱਲਣਾ ਤਾਂ ਉਹਦੇ ਨਾਲ ਐਸੋਸੀਏਟਡ ਚੰਗੇ ਵੀ ਭੁੱਲਣੇ ਪੈਣੇ। ਹਾਲਾਂਕਿ ਜੇ ਚੰਗੇ ਹੋਵੇ ਤਾਂ, ਅਗਰ ਨਹੀਂ ਹੈਗਾ, ਮੰਨ ਲਓ ਕਿਸੇ ਐਕਸੀਡੈਂਟ ਆਇਆ, ਕੋਈ ਲਵਡ ਵਨ ਦੀ ਡੈਥ ਹੋ ਗਈ ਹੈ ਜਾਂ ਇੱਦਾਂ, ਉਹ ਤਾਂ ਭੁੱਲ ਹੀ ਨਹੀਂ ਸਕਦੇ ਹੈਗੇ। ਅਤੇ ਇਹ ਗੱਲ ਮਾਈਂਡ 'ਚ ਬਿਠਾਉਣੀ ਹੁੰਦੀ। ਆਪਾਂ ਭੁ ਆਪਾਂ ਕਹਿੰਦੇ ਹਾਂ ਵੀ ਭੁੱਲ ਜਾਈਏ, ਭੁੱਲ ਜਾਈਏ, ਭੁੱਲ ਜਾਈਏ, ਇੰਨਾ ਕਰਕੇ ਦਿਮਾਗ ਮਾ ਉਹ ਚੀਜ਼ ਸਗੋਂ ਵਾਰ ਵਾਰ ਰਿਪੀਟ ਹੋਈ ਜਾਂਦੀ ਹੁੰਦੀ ਆ। ਉਹਦੇ 'ਤੇ ਚਲੋ ਗੋ ਥਰੂ ਕਰਨਾ ਹੁੰਦਾ ਹੈ। ਅਤੇ ਇਹ ਗੱਲ ਨੂੰ ਪਿੱਛੇ ਸਾਈਡ 'ਤੇ ਰੱਖਣਾ ਚਾਹੀਦਾ ਕਿ ਆਪਾਂ ਭੁੱਲ ਜਾਈਏ, ਭੁੱਲਣਾ ਪੋਸੀਬਲ ਨਹੀਂ ਹੁੰਦਾ। ਔਰ ਇੱਦਾਂ ਹੋ ਸਕਦਾ ਵੀ ਹੋਣ ਤੋਂ ਜੋ ਹੁੰਦਾ ਏ, ਖਾਲੀ ਦਿਮਾਗ ਥੋੜ੍ਹੀ ਹੋ ਸਕਦਾ ਯਾਰ ਕਿਸੇ ਦਾ ਕਿਸੇ ਟਾਈਮ ਵੀ ਹੈਪੀ ਹੋ ਹੈਪੀ ਰਹੀਏ ਜਾਂ ਇੱਦਾਂ। ਸਗੋਂ ਜਿਹੜਾ ਬੰਦਾ ਹਰ ਟਾਈਮ ਖੁਸ਼ ਰਹਿੰਦਾ ਹੈ ਨਾ, ਉਹਨੂੰ ਡਾਕਟਰੀ ਹੈਲਪ ਦੀ ਲੋੜ ਹੁੰਦੀ ਹੈ। ਹਾਲਾਂਕਿ ਨਾ ਕਿ ਉਸ ਨਾਲ ਕਿ ਜਿਹਦੇ ਮੂਡ ਫਲਕਚੁਏਟ ਕਰਦੇ ਰਹਿੰਦੇ ਆ ਜਾਂ ਕਦੇ ਸੈਡ ਵੀ ਹੁੰਦਾ, ਪਰ ਪਾਰਟ ਹੈ। ਜੇ ਹੈਪੀਨੈਸ ਬਣੀ ਆ ਤਾਂ ਉਹਦਾ ਆਪੋਜ਼ਿਟ ਸੈਡਨੈਸ ਤਾਂ ਬਣੂਗੀ, ਓਬਵੀਅਸ ਜਿਹੀ ਗੱਲ। ਸੈਡ ਹੋਣੇ ਵਾਲੀ ਗੱਲ ਆ ਤਾਂ ਸੈਡ ਹੋਣੇ ਵਾਲੀ ਗੱਲ ਆ। ਅਗਰ ਉੱਥੇ ਆਪਾਂ ਨੂੰ ਸੋਚਣਾ ਪੈਂਦਾ ਵੀ ਇਹ ਗੱਲ ਐਕਚੁਅਲ ਜੇ ਆਪਣਾ ਕੁਛ ਬੀਤਿਆ ਤਾਂ ਓਬਵੀਅਸ ਜਿਹੀ ਗੱਲ ਆ ਸੈਡ ਹੋਣਗੇ। ਔਰ ਜੇ ਕੁਛ ਹੋਇਆ ਹੀ ਨਹੀਂ ਹੈਗਾ ਫਿਰ ਉਹ ਫਿਰ ਉੱਥੇ ਆਪਣੇ ਆਪ ਨੂੰ ਸਮਝਾਉਣੇ ਦੀ ਲੋੜ ਹੁੰਦੀ ਹੈ। ਪਰ ਜੇ ਆਪਾਂ ਕਹੀਏ ਵੀ ਆਪਣੇ ਨਾਲ ਕੁਛ ਹੋਇਆ ਅਤੇ ਆਪਾਂ ਉਹਨੂੰ ਭੁੱਲ ਜਾਈਏ, ਉਹ ਚੀਜ਼ ਨਹੀਂ ਹੁੰਦੀ ਹੈਗੀ। ਜਿੰਨਾ ਮਰਜ਼ੀ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰ ਲਓ, ਉਹ ਪਿੱਛਾ ਨਹੀਂ ਛੁੱਟਦਾ ਹੁੰਦਾ ਹੈਗਾ ਚੀਜ਼ ਦਾ। I have experienced, ਮਤਲਬ ਉਹ ਹਰ ਚੀਜ਼ ਹਰ ਬੰਦੇ ਦੀ ਲਾਈਫ 'ਚ ਇੱਦਾਂ ਦੀਆਂ ਗੱਲਾਂ ਹੁੰਦੀਆਂ ਕੁਛ ਨਾ ਕੁਛ, ਚਾਹੇ ਕਿਸੇ ਪਰਸਨ ਦੀ ਡੈਥ ਹੋਵੇ ਜਾਂ ਸਿਮਿਲਰ ਚੀਜ਼ਾਂ ਹੋ ਜਾਂਦੀਆਂ ਫੈਮਿਲੀ 'ਚ। ਹਰ ਇੱਕ ਦੇ ਫੈਮਿਲੀ ਫੈਮਿਲੀ 'ਚ ਕੋਈ ਨਾ ਕੋਈ ਹੁੰਦਾ ਜਿਹਦੀ ਡੈਥ ਹੋਈ ਹੁੰਦੀ ਹੈ ਜਾਂ ਇੱਦਾਂ ਦਾ ਕੁਛ ਹੁੰਦਾ। ਤਾਂ ਸਿੰਪਲ ਜਿਹੀ ਗੱਲ ਹੈ, ਤਾਂ ਇਹ ਬੱਚਿਆਂ ਵਾਲੀ ਗੱਲ ਹੁੰਦੀ ਹੈ ਵੈਸੇ। ਹਾਲਾਂਕਿ ਬੱਚੇ ਉਹੀ ਗੱਲ, ਬੱਚੇ ਭੁੱਲ ਜਾਂਦੇ, ਭੁੱਲ ਭੁੱਲਣਾ ਮਤਲਬ ਬੱਚਿਆਂ ਦੀ ਮੈਮਰੀ ਉਸ ਤਰੀਕੇ ਨਾਲ ਡਿਵੈਲਪ ਨਹੀਂ ਹੋਈ ਹੁੰਦੀ ਨਾ ਹੈਗੀ। ਤਾਂ ਸਾਡੀ ਯਾਦ ਸ਼ਕਤੀ ਡਿਵੈਲਪ ਹੋ ਜਾਂਦੀ ਹੈ ਮੈਮਰੀ, ਤਾਂ ਉਹ ਗੱਲ ਵੱਖਰੀ ਹੁੰਦੀ ਹੈ। ਬੱਚੇ ਬੱਚੇ ਕੀ ਕਰਦੇ, ਰੋ ਵੀ ਲੈਂਦੇ, ਹੱਸ ਵੀ ਲੈਂਦੇ ਆ। ਅਸੀਂ ਕਹਿੰਦੇ ਵੀ ਰੋ ਰੋਣਾ ਕਾਹਨੂੰ ਆ, ਹਾਏ ਸੈਡ ਹੋ ਗਏ। ਉਹ ਤਾਂ ਹੈਰਾਨੀ ਦੀ ਗੱਲ ਥੋੜ੍ਹੀ ਆ, ਉਹ ਤਾਂ ਜਸਟ ਨੇਚਰ ਆ। ਬੰਦਾ ਇਹ ਤਾਂ ਸਭ ਕੁਛ ਆ ਬਣਿਆ ਹੋਇਆ, ਸਾਰੀਆਂ ਫੀਲਿੰਗਸ ਆ, ਸਭ ਕੁਛ ਮਿਸ਼ਰਣ ਆ ਜਿੱਦਾਂ ਵੀ ਮਰਜ਼ੀ। ਅਤੇ ਆਪਾਂ ਕਹਿੰਦੇ ਵੀ ਅੱਧੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, ਆਹ ਆਹ ਚੀਜ਼ਾਂ ਹੋਵੇ ਅਤੇ ਆਹ ਨਾ ਹੋਵੇ, ਭੈੜੀ ਇੱਦਾਂ ਨਹੀਂ ਹੁੰਦਾ। ਅਤੇ ਜਿੰਨੀ ਛੇਤੀ ਬਾਹਰ ਨਿਕਲੂਗੇ ਇੰਨਾ ਬੈਟਰ ਰਹੂੰਗਾ। ਅਦਰਵਾਈਜ਼ ਭੁਲੇਖਿਆਂ 'ਚ ਕੀ, ਭੁਲੇਖਿਆਂ 'ਚ ਤਾਂ ਬੰਦਾ ਪੈ ਪਈ ਜਾਵੇ ਤਾਂ ਕਿਹਨੇ ਰੋਕਿਆ ਏ? ਮੈਂ ਖੁਦ ਨੂੰ ਨਹੀਂ ਰੋਕ ਸਕਦਾ, ਦੂਜਿਆਂ ਨੂੰ ਤਾਂ ਕਿਆ ਰੋਕਣਾ। ਮਤਲਬ ਭੁਲੇਖੇ ਪਾਲੋ ਜਾਂ ਆਪਣੇ ਇਲਿਊਜ਼ਨਸ ਵਿੱਚ ਜੀਓ, ਕੌਣ ਰੋਕਦਾ? ਇੱਦਾਂ ਹੀ ਬੰਦੇ ਜਿਉਂਦੇ ਆ, ਇੱਦਾਂ ਹੀ ਮਰ ਜਾਂਦੇ ਆ। ਹੂੰ ਠੀਕ ਹੈ ਜੀ, ਅੱਜ ਵਾਸਤੇ ਨਹੀਂ ਅਸੀਂ ਕੀ ਤਿੰਨ ਅਗਸਤ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ। ਸਤਿ ਸ਼੍ਰੀ ਅਕਾਲ।